ਹੀਰ ਸਾਹਿਬ, ਭਾਰਤ ਪਾਕਿਸਤਾਨ ਦਾ ਝਗੜਾ, ਕੁਝ ਲੋਕ ਉਸ ਨੂੰ ਜੰਗ ਕਹਿ ਰਹੇ ਨੇ, ਕੁਝ ਝਗੜਾ ਕਹਿ ਰਹੇ ਨੇ ਜੀ। ਉਹ ਫਿਲਹਾਲ ਜਿਹੜਾ ਇੱਕ ਵਾਰੀ ਖਤਮ ਹੋ ਚੁੱਕਾ ਹੈ, ਸੀਜ਼ ਫਾਇਰ ਹੋ ਚੁੱਕਾ ਹੈ ਜੀ। ਨੁਕਸਾਨ ਦੋਨੋਂ ਦੇਸ਼ਾਂ ਨੇ ਵੱਖਰਾ ਵੱਖਰੇ ਜਿਹੜੇ ਨੇ ਸਟੇਟਮੈਂਟਾਂ ਦੇ ਵਿੱਚ ਮੀਡੀਆ ਜਾਂ ਫੌਜ ਰਾਹੀਂ ਕਿਹਾ ਜਾ ਰਿਹਾ ਕਿ ਅਸੀਂ ਇਹਦਾ ਇੰਨਾ ਨੁਕਸਾਨ ਕਰਤਾ, ਇਹਦਾ ਇੰਨਾ ਨੁਕਸਾਨ ਕਰਤਾ, ਪਰ ਗੱਲ ਇਹ ਹੈ ਕਿ ਹੋਇਆ ਨੁਕਸਾਨ ਹੀ ਹੈ ਜੀ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਝਗੜੇ ਤੋਂ ਬਾਅਦ ਕੌਣ ਕੱਛਾਂ ਵਜਾ ਰਿਹਾ ਜੀ, ਕਿਸ ਨੂੰ ਫਾਇਦਾ ਹੋਇਆ ਲੱਗਦਾ ਜੀ?
ਦੇਖੋ, ਅਨਫੋਰਚੂਨੇਟਲੀ ਜਿਹੜੀਆਂ ਅੱਜ ਕੱਲ੍ਹ ਗੱਲਾਂ ਚੱਲਦੀਆਂ ਨੇ ਨਾ, ਇਹ ਇਹੋ ਹੀ ਹੈ ਕਿ ਕਿਤੇ ਕੋਈ ਮਰ ਰਿਹਾ ਹੋਵੇ ਤਾਂ ਦੂਸਰੇ ਪਾਸੇ ਵਪਾਰ ਦਾ ਮੌਕਾ ਭਾਲਦੇ ਨੇ।
ਹੂੰ ਹੂੰ
ਇਹ ਵੀ ਰੌਲਾ ਪਿਆ ਸੀ ਕਿ ਕੁਝ ਫਿਲਮ ਪ੍ਰੋਡਿਊਸਰ ਜਿਹੜੇ ਨੇ ਇਸ ਆਪਰੇਸ਼ਨ ਨੂੰ ਬਹੁਤ ਕਲੋਜ਼ਲੀ ਦੇਖ ਰਹੇ ਨੇ ਕਿ ਉਹਨਾਂ ਨੇ ਫਿਲਮਾਂ ਬਣਾਉਣੀਆਂ ਨੇ ਆਉਣ ਵਾਲੇ ਸਮੇਂ 'ਚ। ਜਿਹੜਾ 26/11 ਦਾ ਹਮਲਾ ਹੋਇਆ ਸੀ ਮੁੰਬਈ ਤੇ, ਉਸ ਹਮਲੇ ਤੋਂ ਤੁਰੰਤ ਬਾਅਦ ਜਿਹੜੇ ਉੱਥੇ ਦੇ ਮੁੱਖ ਮੰਤਰੀ ਸੀ, ਉਹ ਆਪਣੇ ਬੇਟੇ ਨੂੰ ਨਾਲ ਲੈ ਗਏ, ਨਾਲ ਫਿਲਮ ਪ੍ਰੋਡਿਊਸਰ ਨੂੰ ਲੈ ਗਏ ਕਿ ਦਿਖਾਲਣ ਲਈ ਕਿ ਕੀ ਹੈ ਤੇ ਕੱਲ੍ਹ ਨੂੰ ਕੁਝ ਬਣਾਉਣਾ ਪਵੇ ਤੇ ਅਸੀਂ ਬਣਾ ਸਕੀਏ।
ਬਿਲਕੁਲ, ਬਹੁਤ ਰੌਲਾ ਪਿਆ ਸੀ ਜੀ ਉਹ।
ਬਹੁਤ ਰੌਲਾ ਪਿਆ ਸੀ।
ਹੂੰ ਹੂੰ
ਆਹ ਜਿਹੜਾ ਜੋ ਵੀ ਹੋਇਆ ਦੋਵਾਂ ਦੇਸ਼ਾਂ ਦੇ ਵਿਚਕਾਰ, ਇਹ ਜ਼ਾਹਿਰਾ ਤੌਰ ਤੇ ਜਿਵੇਂ ਤੁਸੀਂ ਕਿਹਾ ਮਾਲੀ ਨੁਕਸਾਨ ਤੇ ਇੱਕ ਪਾਸੇ ਜਾਨੀ ਨੁਕਸਾਨ ਵੀ ਹੋਇਆ ਤੇ ਲੋਕਾਂ ਨੂੰ ਰਾਤਾਂ ਨੂੰ ਨੀਂਦ ਨਹੀਂ ਆਈ।
ਹੂੰ ਹੂੰ ਜੀ ਜੀ।
ਠੀਕ ਹੈ ਜੀ। ਪਰ ਕੁਛ ਇਹ ਜਿਹੜੇ ਪਟਾਕੇ ਚੱਲ ਰਹੇ ਸੀ ਅਸਮਾਨ ਦੇ ਵਿੱਚ ਜਾਂ ਜ਼ਮੀਨ ਤੇ, ਇਸ ਨੂੰ ਤਮਾਸ਼ੇ ਵਜੋਂ ਕੁਛ ਲੋਕ ਦੇਖ ਰਹੇ ਸੀ।
ਹੂੰ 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 ਜੀ।
ਉਹ ਕੌਣ ਸੀ ਤੇ ਕਿਹੜੇ ਸੀ, ਉਹਦੀ ਗੱਲ ਕਰਦੇ ਹਾਂ।
ਜੀ।
ਜਦੋਂ ਇੰਡੀਆ ਤੇ ਪਾਕਿਸਤਾਨ ਇੱਕ ਦੂਸਰੇ ਤੇ ਮਿਜ਼ਾਈਲਾਂ ਚਲਾ ਰਹੇ ਸੀ, ਡਰੋਨ ਛੱਡ ਰਹੇ ਸੀ, ਕੁਛ ਲੋਕ ਇਸ ਨੂੰ ਬਿਜ਼ਨਸ ਓਪਰਚੁਨਿਟੀ ਵਜੋਂ ਦੇਖ ਰਹੇ ਸੀ ਤੇ ਲਾਈਵ ਮੁਜ਼ਾਹਰਾ ਸੀ ਆਪੋ ਆਪਣੀ ਜਿਹੜੀ ਉਹਨਾਂ ਨੇ ਸਪੋਰਟ ਕੀਤੀ ਹੋਈ ਸੀ ਇਹਨਾਂ ਮੁਲਕਾਂ ਦੀ, ਉਹਨਾਂ ਨੂੰ ਹਥਿਆਰ ਦਿੱਤੇ ਹੋਏ ਸੀ, ਡਿਫੈਂਸ ਸਿਸਟਮ ਦਿੱਤੇ ਹੋਏ ਸੀ।
ਹੂੰ ਹੂੰ
ਉੱਥੇ ਆਪੋ ਆਪਣੀ ਚੀਜ਼ ਨੂੰ ਸ਼ੋਕੇਸ ਕਰਨ ਦਾ ਮੌਕਾ ਜਿਹੜਾ ਸੀ ਉਹ ਖੁੰਝਾਇਆ ਨਹੀਂ ਗਿਆ, ਖਾਸ ਤੌਰ ਤੇ ਚਾਈਨਾ ਵੱਲੋਂ। ਹੁਣ ਇੱਥੇ ਡਰੋਨ ਦੇ swarm drones, artificial intelligence, AI guided munition, stealth surveillance ਤੇ ਸਾਰੀਆਂ ਚੀਜ਼ਾਂ ਦੇ ਵਿੱਚ 21ਵੀਂ ਸਦੀ ਦਾ ਜਿਹੜਾ ਐਡਵਾਂਸਡ ਮਿਲਟਰੀ ਇਕਵਿਪਮੈਂਟ ਸੀ, ਉਹਦਾ ਮੁਜ਼ਾਹਰਾ ਵੇਖਣ ਨੂੰ ਮਿਲਿਆ, ਚਾਹੇ 4-5 ਦਿਨਾਂ ਲਈ ਸੀ।
ਜੀ।
ਹੁਣ ਸਾਰੇ ਉਸ ਚੀਜ਼ ਨੂੰ ਦੇਖ ਰਹੇ ਨੇ ਕਿ ਕਿਹਨੂੰ ਕੰਟਰੈਕਟ ਮਿਲਦੇ ਨੇ ਨਵੇਂ ਮਟੀਰੀਅਲ ਦੇ ਤੇ ਨਵੀਂ ਨਵੀਂ ਤਕਨੀਕ ਜਿਹੜੀ ਉਹ ਤਿਆਰ ਕਰ ਰਹੇ ਨੇ, ਉਹਦਾ ਖਰੀਦਦਾਰ ਕਿਹਨੂੰ ਮਿਲਦਾ।
ਹੂੰ ਹੂੰ
ਮਿਲਟਰੀ ਦੇ ਵਾਸਤੇ ਇਹ ਜਿਹੜੇ ਔਜ਼ਾਰ ਸੀ, ਜੋ ਏਅਰ ਫੋਰਸ ਦੇ ਵਾਸਤੇ ਜਾਂ ਨੇਵੀ ਵਾਸਤੇ, ਉਹ ਫਾਇਰ ਵਰਕਸ ਦੇ ਤੌਰ ਤੇ ਉਹਨਾਂ ਨੂੰ ਦੇਖਿਆ ਗਿਆ। ਹੁਣ ਅਪਗ੍ਰੇਡ ਕਿਹਨੂੰ ਕਰਨਾ ਹੈ? ਇੰਡੀਆ ਦੇ ਵਿੱਚ ਆਲਰੇਡੀ ਰਫਾਲ ਨੂੰ ਲੈ ਕੇ ਫਰਾਂਸ ਦੇ ਨਾਲ ਕਹਿੰਦੇ ਗੱਲਬਾਤ ਚੱਲ ਰਹੀ ਕਿ ਕੁਝ ਕੋਡ ਜਿਹੜੇ ਹੁੰਦੇ ਨੇ ਉਹ ਚਾਹੀਦੇ ਨੇ।
ਜੀ।
ਕੁਝ ਚੀਜ਼ਾਂ ਨੂੰ ਅਪਗ੍ਰੇਡ ਕਰਨਾ ਪਵੇਗਾ ਸਿਸਟਮ ਨੂੰ, ਕੁਝ ਨੂੰ ਰੈਟਰੋਫਿਟ ਕਰਨਾ ਪਵੇਗਾ। ਇਹ ਦੋਵਾਂ ਦੇਸ਼ਾਂ ਦੇ ਵਿੱਚ ਹੋ ਰਿਹਾ ਤੇ ਪਲੇਟਫਾਰਮ ਤੇ ਵੈਪਨ ਸਿਸਟਮ ਜਿਹੜਾ ਉਹਨੂੰ ਅਪਗ੍ਰੇਡ ਕਰਨਾ ਪਵੇਗਾ ਤੇ ਨਾਲ ਹੀ ਹੋਰ ਹੋਰ ਜਿਹੜੇ ਲਫ਼ਜ਼ ਆ ਰਹੇ ਨੇ ਉਹ ਹੈ OEM version, ਜਿਹਨੂੰ ਕਹਿੰਦੇ ਨੇ ਓਰੀਜਨਲ ਇਕਵਿਪਮੈਂਟ ਮੈਨੂਫੈਕਚਰਰ, ਤੇ ਨਾਲ ਹੀ ਰਿਪੇਅਰ ਐਂਡ ਓਵਰਹਾਲ ਕੰਟਰੈਕਟ, ਜਿਹੜਾ maintenance repair and overhaul contract, MRO ਵਗੈਰਾ ਉਹਨਾਂ ਨੂੰ ਕਹਿੰਦੇ ਨੇ।
ਹੂੰ ਹੂੰ ਜੀ ਜੀ।
ਲੰਬੇ ਸਮੇਂ ਦੀਆਂ ਹਾਈ ਮਾਰਜਨ ਡੀਲਸ, ਭਾਵ ਸਮਾਨ ਖਰੀਦੋ, ਤੁਹਾਨੂੰ ਆਹ ਆਹ ਸਪੋਰਟ ਇੰਨੇ ਸਾਲਾਂ ਲਈ ਦੇਵਾਂਗੇ। ਨਾ ਸਿਰਫ ਚੀਜ਼ ਵੇਚ ਕੇ, ਜਿਵੇਂ ਨਵੀਂ ਗੱਡੀ ਖਰੀਦਣ ਲੱਗਿਆਂ ਅਕਸਰ ਕਹਿ ਦਿੱਤਾ ਜਾਂਦਾ ਹੈ ਕਿ ਗੱਡੀ ਦੇ ਵਿੱਚੋਂ ਮਾਰਜਨ ਉਹਨਾਂ ਨੂੰ ਹੋਵੇ ਨਾ ਹੋਵੇ, ਪਰ ਉਹਦੇ ਤੋਂ ਬਾਅਦ 'ਚ ਜਿਹੜੀ ਤੁਹਾਨੂੰ ਸਰਵਿਸ ਦੇਣੀ ਹੈ ਉਹਦੇ ਵਿੱਚ ਮਾਰਜਨ ਬੜਾ ਹੁੰਦਾ ਹੈ। ਉਹ ਹਰ ਹਥਿਆਰ ਦਾ ਲਾਈਫ ਸਾਈਕਲ ਗਿਣਤੀ ਮਿਣਤੀ ਕਰਕੇ, ਡਿਫੈਂਸ ਸੋਰਸਸ ਨਾਲ ਗੱਲਬਾਤ ਕਰਕੇ, ਲੌਬੀਇੰਗ ਕਰਕੇ ਕਿ ਆਪੋ ਆਪਣੇ ਜਿਹੜੇ ਕੁਛ ਉਹਨਾਂ ਨੇ ਏਜੰਟ ਛੱਡਣੇ ਨੇ, ਹੁਣ ਗਰੁੱਪਸ ਲੌਬੀਇੰਗ ਹੈਗੇ ਨੇ ਜਿਨ੍ਹਾਂ ਨੇ ਪ੍ਰਚਾਰ ਕਰਨਾ ਹੈ ਕਿ ਇਸ ਦੇਸ਼ ਦਾ ਸਮਾਨ ਵਧੀਆ, ਇਸ ਦੇਸ਼ ਦਾ ਮਾੜਾ ਹੈ, ਤੁਸੀਂ ਆਹ ਲਓ, ਆਹ ਲਓ, ਆਹ ਜਹਾਜ਼ ਖਰੀਦੋ, ਆਹ ਮਿਜ਼ਾਈਲਾਂ ਖਰੀਦੋ, ਆਹ ਡਿਫੈਂਸ ਸਿਸਟਮ ਖਰੀਦੋ। ਹੁਣ ਇਹਦੇ ਵਿੱਚ ਹਜ਼ਾਰਾਂ ਚੀਜ਼ਾਂ ਆਉਣਗੀਆਂ, ਇਹ ਨਹੀਂ ਕਿ ਕੋਈ ਬੰਦੂਕਾਂ ਨੇ ਜਾਂ ਕੋਈ ਟੈਂਕ ਨੇ ਜਾਂ ਤੋਪਾਂ ਨੇ। GPS guided artillery ਹੋਵੇਗੀ, ਹਾਈ ਐਂਡ ਸਰਵੇਲੈਂਸ ਜਿਹੜਾ ਸਮਾਨ ਹੋਵੇਗਾ, ਇਲੈਕਟ੍ਰੋਨਿਕ ਵਾਰਫੇਅਰ ਸਿਸਟਮ ਔਰ ਕਮਰਸ਼ੀਅਲ ਐਂਟੀਸਪੇਸ਼ਨ ਜਿਹੜੀ ਆ ਉਸ ਜਿਨ੍ਹਾਂ ਜਿਨ੍ਹਾਂ ਮੁਲਕਾਂ ਤੋਂ ਜਿਹੜੇ ਜਿਹੜੇ ਮੁਲਕ ਤਾਕ ਲਾ ਕੇ ਬੈਠੇ ਹੋਏ ਨੇ, ਉਹਨਾਂ ਦੇ ਵਿੱਚ ਜ਼ਾਹਿਰਾ ਤੌਰ ਤੇ ਫਰਾਂਸ ਵੀ ਹੈ, ਚਾਈਨਾ ਵੀ ਹੈ, ਇਜ਼ਰਾਈਲ ਵੀ ਹੈ, ਤੁਰਕੀ ਵੀ ਹੈ, ਅਮਰੀਕਾ ਵੀ ਹੈ, ਰੂਸ ਵੀ, ਇਹ ਸਾਰੇ ਹੈਗੇ ਨੇ। ਇਹਨਾਂ ਤੋਂ ਇਲਾਵਾ ਵੀ ਹੋਣਗੇ। ਹੁਣ ਇਹਨਾਂ ਦੇ ਵਿੱਚ ਕਹਿੰਦੇ ਕਿ ਸਟਾਕ ਜਿਹੜੀ ਸੀ, ਜਿਹੜੀ ਕੰਪਨੀਆਂ ਜਿਹੜੀਆਂ ਇਹੋ ਜਿਹਾ ਸਮਾਨ ਤਿਆਰ ਕਰਦੀਆਂ ਨੇ, ਉਹਨਾਂ ਦੇ ਸਟਾਕ ਅਪ ਡਾਊਨ ਵੀ ਹੋਏ ਨੇ। ਜਿਹਦਾ ਰੌਲਾ ਪਿਆ ਕਿ ਉਹਨੇ ਵਧੀਆ ਪਰਫਾਰਮੈਂਸ ਦਿੱਤੀ, ਉਹਦਾ ਸਟਾਕ ਅਪ ਗਿਆ। ਜਿਹਦਾ ਇਹ ਰੌਲਾ ਪਿਆ ਕਿ ਉਹਨਾਂ ਦੇ ਸਟਾਕ ਜਿਹੜੀ ਚੀਜ਼ ਨੇ ਵਧੀਆ ਪਰਫਾਰਮ ਨਹੀਂ ਕੀਤਾ, ਉਹਦੇ ਸਟਾਕ ਡਾਊਨ ਗਏ ਨੇ। ਉਦਾਹਰਨ ਦੇ ਤੌਰ ਤੇ PL-15E missile, ਜਿਹਦੇ ਬਾਰੇ ਇਹ ਦਾਅਵਾ ਕੀਤਾ ਜਾ ਰਿਹਾ ਪਾਕਿਸਤਾਨ ਵੱਲੋਂ ਕਿ ਉਹਨਾਂ ਨੇ ਇੰਡੀਅਨ ਏਅਰ ਫੋਰਸ ਦਾ ਰਫਾਲ ਜਹਾਜ਼ ਜਿਹੜਾ ਸੁੱਟਿਆ, ਉਹਦੇ ਸ਼ੇਅਰ ਜਿਹੜੇ ਸੀ ਚੈਂਗਡੂ ਏਅਰਕ੍ਰਾਫਟ ਕਾਰਪੋਰੇਸ਼ਨ ਜਿਹੜੀ ਤਿਆਰ ਕਰਦੀ ਹੈ ਤੇ ਹੋਰ ਕਈ ਜਿਹੜੇ ਜਹਾਜ਼ ਉਹਨਾਂ ਵੱਲੋਂ ਤਿਆਰ ਕੀਤੇ ਜਾਂਦੇ ਨੇ, ਚੀਨ ਦੀ ਕੰਪਨੀ, ਉਹਨਾਂ ਦੇ ਸ਼ੇਅਰ ਅਪ ਗਏ ਨੇ। ਹੁਣ ਇਸ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਵਿਚਕਾਰ ਜੋ ਹੋਇਆ ਉਸ ਦੇ ਬਾਰੇ ਅਸੀਂ ਸੇਫਲੀ ਰਣਜੀਤ ਜੀ ਇਹ ਕਹਿ ਸਕਦੇ ਹਾਂ ਕਿ ਇਹ ਇੱਕ ਮਿਲਟਰੀ ਦਾ ਖਿਚਾਅ ਨਹੀਂ ਸੀ ਔਰ ਇਹ ਸਭ ਕੁਝ ਜਿਹੜਾ ਹੈ ਹੁਣ ਅਗਾਂਹ ਵਾਸਤੇ ਵਪਾਰ ਦੇ ਮੌਕੇ ਜਿਹੜੇ ਨੇ ਉਹ ਇਸ ਦੇ ਵਿੱਚ ਦੇਖੇ ਜਾ ਰਹੇ ਨੇ। ਇੰਡੀਆ ਵੱਲੋਂ, ਭਾਰਤ ਸਰਕਾਰ ਵੱਲੋਂ ਜਿਹੜਾ ਹੈ ਕਿ ਇਸ ਇੱਕ ਕਿਸਮ ਦਾ ਹਜ਼ਾਰਾਂ ਕਰੋੜ ਰੁਪਏ ਦਾ ਇੱਕ ਖਾਸ ਫੰਡ ਜਿਹੜਾ ਜਾਰੀ ਕਰ ਦਿੱਤਾ ਗਿਆ, ਜਿਹੜਾ ਪੰਜਵੀਂ ਛੇਵੀਂ ਵਾਰੀ ਜਾਰੀ ਕੀਤਾ ਗਿਆ ਪਿਛਲੇ ਸਮੇਂ ਦੇ ਵਿੱਚ ਡਿਫੈਂਸ ਬਜਟ ਤੋਂ ਇਲਾਵਾ, ਜਿਸ ਦੇ ਵਿੱਚ ਹੋਰ ਸਮਾਨ ਖਰੀਦੇ ਜਾਣੇ ਨੇ। ਸੋ ਇਹ ਸਾਰੇ ਕੱਛਾਂ ਵਜਾ ਰਹੇ ਨੇ ਉਹ ਮੁਲਕ ਜਿਨ੍ਹਾਂ ਨੇ ਸਮਾਨ ਵੇਚਿਆ ਤੇ ਗਾਂਹ ਵੇਚਣਾ। ਅਨਫੋਰਚੂਨੇਟਲੀ ਗੱਲ ਉਹਨਾਂ ਵੱਲੋਂ ਇਸੇ ਤਰ੍ਹਾਂ ਕੀਤੀ ਜਾਂਦੀ ਕਿ ਦੋਵਾਂ ਦੇਸ਼ਾਂ ਦੇ ਵਿੱਚ ਅਸੀਂ ਸਹਿਮਤੀ ਨੂੰ ਲੈ ਕੇ ਖੁਸ਼ ਹਾਂ, ਸ਼ਾਂਤੀ ਹੋਣੀ ਚਾਹੀਦੀ ਹੈ, ਪਰ ਦੂਜੇ ਪਾਸੇ ਹੱਲਾਸ਼ੇਰੀ ਤੇ ਸਮਾਨ ਵੇਚਣ ਦੀ ਜਿਹੜੀ ਗੱਲ ਹੈ ਉਹ ਵੀ ਬੜੇ ਜ਼ੋਰ ਸ਼ੋਰ ਨਾਲ ਕੀਤੀ ਜਾ ਰਹੀ। ਤੁਹਾਨੂੰ ਯਾਦ ਹੋਵੇਗਾ ਅਸਲ ਵਿੱਚ ਰਫਾਲ ਦਾ ਜਿਹੜਾ ਰੌਲਾ ਹੈ ਜਹਾਜ਼ ਦਾ, ਉਹ ਤੁਹਾਨੂੰ ਪਤਾ ਕਿ ਫਰਾਂਸ ਤੋਂ ਖਰੀਦੇ ਨੇ ਭਾਰਤ ਨੇ। ਉਹ ਜਹਾਜ਼ ਤੇ ਜੋ ਹੈ ਵਧੀਆ ਤਕਨੀਕ ਹੈ, ਉਹ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਉਹਨੂੰ ਸਿਲੈਕਟ ਕੀਤਾ ਗਿਆ ਸੀ। ਇਹਦੇ ਵਿੱਚ ਜਿਹੜੇ F-16, ਜਿਹੜੇ ਲੌਕਹੀਡ ਮਾਰਟਿਨ, ਦੂਸਰੇ ਤੀਸਰੇ ਰੂਸ ਦੇ, ਇੰਗਲੈਂਡ ਦੇ, ਸਾਰੇ ਮੁਲਕਾਂ ਦੇ ਜਹਾਜ਼ਾਂ ਦਾ ਤਾਲ ਮੇਲ ਸਾਰਾ ਬਿਠਾ ਕੇ ਮੋਲ ਤੋਲ ਕਰਕੇ ਇਹ ਦੇਖਿਆ ਗਿਆ ਸੀ। ਉਦੋਂ ਫੈਸਲਾ ਕੀਤਾ ਸੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਕਿ ਰਫਾਲ ਸਾਡੇ ਲਈ ਬਿਹਤਰ ਹੋਵੇਗਾ।
ਪੱਕਾ ਸੌਦਾ ਨਹੀਂ ਸੀ ਹੋਇਆ, ਜਿਹਦੇ ਵਿੱਚ ਬਾਅਦ ਵਿੱਚ ਕਿਹਾ ਜਾਂਦਾ ਕਿ ਭਾਜਪਾ ਨੇ ਉਸ ਦੀ ਕੀਮਤ ਕਈ ਗੁਣਾ ਵੱਧ ਦਿੱਤੀ ਜਿਹੜੀ ਆ। ਇਹ ਰੌਲਾ ਰੱਪਾ ਵਿਚਲੀ ਗੱਲ ਦਾ ਸਾਨੂੰ ਨਹੀਂ ਪਤਾ, ਪਰ ਉਸ ਵੇਲੇ ਤੁਹਾਨੂੰ ਯਾਦ ਹੋਵੇ ਤੇ ਇੰਗਲੈਂਡ ਵਾਲੇ ਨਾਰਾਜ਼ ਹੋ ਗਏ ਸੀ।
ਜੀ।
ਇੰਗਲੈਂਡ ਵਾਲੇ ਕਹਿੰਦੇ ਸੀ ਇਹ ਉਹ ਮੁਲਕ ਹੈ ਇੰਡੀਆ ਜਿਹਨੂੰ ਅਸੀਂ ਹਰ ਸਾਲ ਮਿਲੀਅਨਸ ਦੀ ਇਮਦਾਦ ਦਿੰਦੇ ਹਾਂ, ਮਿਲੀਅਨਸ ਪਾਉਂਡ ਦੀ, ਕਿਉਂਕਿ 1947 ਵਿੱਚ ਮੁਲਕ ਛੱਡਣ ਵੇਲੇ ਅਜਿਹਾ ਸੌਦਾ ਤੈਅ ਹੋਇਆ ਸੀ ਕਿ ਅਸੀਂ ਤੁਹਾਨੂੰ ਆਹ ਜਿਹੜੀ ਵਿਦੇਸ਼ੀ ਇਮਦਾਦ ਆ ਇੰਨੇ ਸਾਲਾਂ ਵਾਸਤੇ ਦੇਵਾਂਗੇ।
ਜੀ।
ਉੱਥੇ ਕਿਸੇ ਨੇ ਪਾਰਲੀਮੈਂਟ ਵਿੱਚ ਕਹਿ ਦਿੱਤਾ ਕਿ ਅਸੀਂ ਇੰਡੀਆ ਨੂੰ ਇੱਕ ਪਾਸੇ ਇਮਦਾਦ ਦੇ ਰਹੇ ਹਾਂ ਤੇ ਦੂਜੇ ਪਾਸੇ ਉਹ ਜੰਗੀ ਜਹਾਜ਼ ਖਰੀਦ ਰਹੇ ਨੇ ਤੇ ਸਾਡਾ ਜਹਾਜ਼ ਉਹਨਾਂ ਨੇ ਖਰੀਦਿਆ ਨਹੀਂ।
ਹੂੰ
ਉਹ ਗੁੱਸੇ ਹੋ ਗਏ ਸੀ ਤੇ ਉੱਥੇ ਦੇ ਪ੍ਰਧਾਨ ਮੰਤਰੀ ਨੇ ਸਗੋਂ ਸੌਰੀ ਕਿਹਾ ਸੀ ਕਿ ਸਾਡੇ ਮੰਤਰੀ ਨੇ, ਸਾਡੇ ਐਮਪੀ ਨੇ ਗਲਤ ਬਿਆਨ ਦਿੱਤਾ, ਕੋਈ ਇਹੋ ਜਿਹੀ ਗੱਲ ਨਹੀਂ, ਅਸੀਂ ਨਾਰਾਜ਼ ਨਹੀਂ ਹੈ ਇੰਡੀਆ ਨਾਲ, ਜੇ ਉਹਨੇ ਜਹਾਜ਼ ਖਰੀਦਣੇ ਖਰੀਦ ਲੈਣ, ਉਹ ਜਿਹੜੇ ਫੰਡ ਅਸੀਂ ਦਿੰਦੇ ਹਾਂ ਉਹ ਵੀ ਦਿੰਦੇ ਰਹਾਂਗੇ, ਉਹ ਬੰਦ ਨਹੀਂ ਕਰਦੇ ਜੀ।
ਹੂੰ
ਸੋ ਇਸ ਹਿਸਾਬ ਦਾ ਲੈਵਲ ਦੀ ਲੌਬੀਇੰਗ ਦੁਨੀਆ ਵਿੱਚ ਹੁੰਦੀ ਹੈ। ਮੈਂ ਫਿਰ ਇੱਕ ਗੱਲ ਥੋੜ੍ਹੀ ਜਿਹੀ ਇੱਥੇ ਯਾਦ ਕਰਾ ਦਿਆਂ, ਬੋਫਰਸ ਜਿਹੜੀ ਤੋਪ ਖਰੀਦੀ ਸੀ ਬਹੁਤ ਵਧੀਆ ਤੋਪ ਸੀ, ਪਰ ਉਹਦੇ ਸੌਦੇ ਦੇ ਵਿੱਚ ਜਿਹੜਾ ਰੌਲਾ ਪਿਆ ਸੀ ਉਹਨੂੰ ਲੈ ਕੇ ਗੱਲਬਾਤ ਹੋਈ ਸੀ। ਉਹ ਵੀ ਜਿਹੜੇ ਕੁਛ ਇਸ ਤਰ੍ਹਾਂ ਦੇ ਦਲਾਲ ਹੈਗੇ ਸੀ ਉਹਨਾਂ ਦਾ ਵਿੱਚ ਨਾਮ ਵੱਜਦਾ ਸੀ ਜਿਹੜੇ ਇਟਲੀ ਦੇ ਸੀ, ਤੇ ਔਰ ਉਹਨਾਂ ਨੇ ਕਿਹਾ ਸੀ ਕਿ ਉਹ ਨਹੀਂ ਲੈ ਕੇ ਦਿੱਤੀਆਂ ਨੇ। ਸੋ ਉਹ ਗੱਲਾਂ ਵੱਖਰੀਆਂ ਨੇ, ਸਮਾਨ ਕਿਹੜਾ ਚੰਗਾ ਮਾੜਾ ਉਹ ਤੇ ਅਗਲੀਆਂ ਗੱਲਾਂ ਨੇ, ਪਰ ਦੁਨੀਆ ਦੇ ਵਿੱਚ ਸਮਾਨ ਖਰੀਦਣ ਵੇਚਣ ਦੀ ਹੋੜ ਲੱਗੀ ਹੋਈ ਹੈ। ਖਾਸ ਤੌਰ ਤੇ ਇੰਡੀਆ ਤੇ ਪਾਕਿਸਤਾਨ ਨੂੰ ਵੱਡੀ ਮਾਰਕੀਟ ਵਜੋਂ ਦੇਖਣ ਲੱਗੇ ਨੇ ਕਿ ਜਿਹੜਾ ਇੰਨੇ ਸਾਲਾਂ ਦੇ ਚੁੱਪ ਕਰਕੇ ਬੈਠੇ ਹੋਏ ਸੀ ਉਹਨਾਂ ਨੇ ਦਿਖਾ ਦਿੱਤਾ ਕਿ ਅਸੀਂ ਜਿਉਂਦੇ ਹਾਂ, ਅਸੀਂ ਤੁਹਾਡਾ ਸਮਾਨ ਖਰੀਦਾਂਗੇ, ਤੇ ਇਹ ਸਾਰੇ ਤਿਆਰ ਨੇ। ਤੇ ਗੱਲ ਛੋਟੀ ਜਿਹੀ ਜਾਣ ਲੱਗੇ ਇਹ ਵੀ ਕਰ ਲਈਏ ਕਿ ਡੋਨਲਡ ਟਰੰਪ ਹੋਰਾਂ ਨੇ ਹੁਣੇ-ਹੁਣੇ ਜਿਹੜੀ ਗੱਲ ਕੀਤੀ ਹੈ ਕਿ ਅਸੀਂ ਇੱਕ ਗੋਲਡਨ ਡੋਮ ਬਣਾਉਣਾ ਹੈ।
ਹੂੰ
ਇਸ ਤੋਂ ਪਹਿਲਾਂ ਵੀ ਗੱਲ ਹੋ ਚੁੱਕੀ ਸੀ। ਉਹ ਕਹਿੰਦੇ ਸੀ ਕਿ ਇੱਕ ਮਿਜ਼ਾਈਲ ਸਿਸਟਮ ਤੇ ਹੋਰਨਾਂ ਚੀਜ਼ਾਂ ਤੋਂ ਬਚਾਉਣ ਲਈ ਸਾਡੇ ਸਮੁੰਦਰ, ਸਾਡੀਆਂ ਜ਼ਮੀਨਾਂ, ਹਰ ਇੱਕ ਚੀਜ਼ ਦੇ ਉੱਪਰ ਇੱਕ ਡੋਮ, ਇੱਕ ਜਿਹੜਾ ਸੈਟਲਾਈਟ ਦਾ ਜਿਹੜਾ ਸੈਂਸਰ ਵਗੈਰਾ ਲਾ ਕੇ ਤੇ ਚੀਜ਼ਾਂ ਨਾਲ ਅਸੀਂ ਡੋਮ ਬਣਾਵਾਂਗੇ ਜਿਸ ਨਾਲ ਸਾਡੇ ਤੇ ਕੋਈ ਇਸ ਤਰ੍ਹਾਂ ਦਾ ਹਮਲਾ ਨਹੀਂ ਕਰ ਸਕੇਗਾ। ਉਹ ਡੋਮ ਅਸੀਂ ਤਿਆਰ ਕਰਨਾ ਤੇ ਕਈ ਬਿਲੀਅਨਾਂ ਦਾ ਪ੍ਰੋਜੈਕਟ ਜਿਹੜਾ ਅਸੀਂ ਉਹ ਤਿਆਰ ਕਰ ਰਹੇ ਹਾਂ। ਤੇ ਅਗਲੀ ਗੱਲ ਉਹਨਾਂ ਨੇ ਕੈਨੇਡਾ ਤੇ ਸੁੱਟ ਦਿੱਤੀ ਹੈ। ਕਹਿੰਦੇ ਕੈਨੇਡਾ ਵਾਲਿਆਂ ਦਾ ਮੈਨੂੰ ਫੋਨ ਆਇਆ ਸੀ, ਕਹਿੰਦੇ ਸਾਨੂੰ ਵੀ ਡੋਮ ਦੇ ਵਿੱਚ ਸ਼ਾਮਲ ਕਰ ਲਓ, ਸਾਡੀ ਵੀ ਰਾਖੀ ਕਰੋ, ਤੇ ਕਹਿੰਦੇ ਪ੍ਰਾਈਸ ਹੈ ਜੀ ਅਸੀਂ ਉਹਨਾਂ ਨੂੰ ਦੇਣੀ ਹੈ।
ਹੂੰ
ਗੱਲ ਫਿਰ ਆ ਗਈ ਨੇ ਜੀ ਪ੍ਰਾਈਸ ਤੇ।
ਹੂੰ
ਸੋ ਪ੍ਰਾਈਸ ਜਿਹੜੀ ਹੈ ਜੀ ਇਹ ਬਹੁਤ ਵੱਡੀ ਚੀਜ਼ ਹੈ ਰਣਜੀਤ ਜੀ, ਪ੍ਰਾਈਸ ਦੇ ਮੁੱਦੇ ਤੇ ਔਰ ਦੁਨੀਆ ਦੇ ਵਿੱਚ ਪੈਸੇ ਦਾ ਪਸਾਰਾ ਜਿਹੜਾ ਨਾ ਜੀ ਬਹੁਤ ਕੁਝ ਕਰਵਾ ਰਿਹਾ, ਸਾਨੂੰ ਉੱਪਰਲੀ ਸਤ੍ਹਾ ਤੇ ਬੇਸ਼ੱਕ ਨਾ ਦਿਸਦਾ ਹੋਵੇ।
ਬਿਲਕੁਲ ਜੀ, ਅਸਲੀ ਖੇਡ ਤੇ ਜਿਹੜੀ ਉਹ ਪੈਸੇ ਦੀ ਹੈ ਜਾਂ ਕਾਰਪੋਰੇਟ ਦੀ ਹੀ ਜਿਹੜੀ ਹੈ ਖੇਡੀ ਜਾਂਦੀ ਹੈ।
ਹੂੰ ਹੂੰ
ਬਾਹਰੋਂ ਦਿਖਾਉਣ ਨੂੰ ਭਾਵੇਂ ਕਈ ਉਹਦੇ ਰੰਗ ਢੰਗ ਜਿਹੜੇ ਨੇ ਬਦਲ ਦਿੱਤੇ ਜਾਂਦੇ ਨੇ।